ਲੈ ਦੇਖ ਲਓ, ਇੱਧਰ ਲੰਡਨ ਵਾਲੀ ਬੱਸ ਵੀ ਫਿਰਦੀ ਆ। ਹੋਰ ਦੱਸੋ ਕੀ, ਇੱਕੋ ਹੀ ਲੋਕੇਸ਼ਨ ਤੇ KFC, ਕਿਆ ਬਾਤ ਆ ਮਿੱਤਰੋ। ਜਲੰਧਰ ਵਾਲਿਓ, ਆਹ ਲੋਕੇਸ਼ਨ ਤੁਹਾਡੀ ਬਹੁਤ ਸੋਹਣੀ ਆ ਯਾਰ। ਤੇ ਲੋਕੇਸ਼ਨ ਤੇ ਘੁਮਾਉਣੇ ਆ ਤੁਹਾਨੂੰ, ਬਹੁਤ ਸੋਹਣੀ ਤੇ ਘੈਂਟ ਲੋਕੇਸ਼ਨ ਆ। ਪਹੁੰਚ ਗਏ ਅਸੀਂ। ਅਸੀਂ ਵੀ ਬਾਹਰੋਂ ਦੇਖ ਕੇ ਚਲੇ ਜਾਂਦੇ ਸੀਗੇ। ਬਹੁਤ ਵੀਰਾਂ ਨੇ ਵੀ ਮੈਨੂੰ ਲੱਗਦਾ ਬਾਹਰੋਂ ਦੇਖ ਕੇ, ਹਨਾ ਅਰਸ਼, ਇੱਥੋਂ ਗਏ ਹੋਣੇ ਨੇ ਭਰਾ। ਤੇ ਅੱਜ ਤੁਹਾਨੂੰ ਇਸ ਲੋਕੇਸ਼ਨ ਦੇ ਦਰਸ਼ਨ ਵੀ ਕਰਾਉਣੇ ਆ। ਜਿਨ੍ਹਾਂ ਦੇ ਨਿੱਕੇ ਨਿੱਕੇ ਬੱਚੇ ਨੇ, ਇੱਥੇ ਗੇਮਾਂ ਵੀ ਹੈਗੀਆਂ ਨੇ, ਇੱਥੇ ਖਾਣ ਪੀਣ ਵਾਲਾ, ਤੁਸੀਂ ਡਿਨਰ ਕਰਨਾ, ਠੀਕ ਆ, ਤੁਸੀਂ ਬਰਗਰ ਸ਼ਰਗਰ ਖਾਣੇ ਆ, ਤੁਸੀਂ ਊਂਠਾਂ ਤੇ ਬਹਿਣਾ, ਤੁਸੀਂ ਫੋਟੋ ਸ਼ੂਟ ਕਰਨਾ ਹੈ।
ਬਿਲਕੁਲ ਜੀ, ਊਂਠ
ਵੀ ਮਤਲਬ ਪੂਰਾ ਸਵਾਦ ਵਾਲਾ ਕੰਮ ਆ।
ਇੱਕ ਤਾਂ ਹੁੰਦੀ ਹੈ ਘੋੜ ਸਵਾਰੀ, ਇੱਕ ਹੁੰਦੀ ਹੈ ਊਂਠ।
ਇੱਕ ਊਂਠ ਸਵਾਰੀ ਵੀ ਹੈਗੀ ਇੱਥੇ ਹੈ। ਤੇ ਬਾਕੀ ਬਹੁਤ ਸੋਹਣੀ ਲੋਕੇਸ਼ਨ ਬਣੀ ਹੋਈ ਆ। ਤੁਸੀਂ ਬੂਟ ਲੈਣੇ ਆ ਪਿਊਮਾ ਦੇ, ਤੁਸੀਂ KFC ਖਾਣੀ ਆ, ਤੁਸੀਂ ਸਕੈਚਰ ਦੇ ਬੂਟ ਪਾਉਣੇ ਆ, ਇੱਥੇ ਸਾਰਾ ਕੁਝ ਆ। ਹੁਣ ਪੂਰਾ ਵਲੌਗ ਦੇਖ ਲਿਓ। ਇਹ ਵਲੌਗ ਦੇ ਚੱਕਰ 'ਚ ਰੁਕਣਾ ਪੈ ਰਿਹਾ ਮੈਨੂੰ, ਨਹੀਂ ਤਾਂ ਆਪਾਂ ਟੱਪ ਜਾਣਾ ਸੀਗਾ ਹੁਣ ਨੂੰ। ਲੈ ਵੀ ਮਿੱਤਰੋ, ਪਾਰਕਿੰਗ ਮਿਲ ਗਈ, ਵੀਰ ਭਰਾ ਨੇ ਵਧੀਆ ਪਾਰਕਿੰਗ ਆਪਣੀ ਲਵਾਤੀ ਤੇ ਓਕੇ ਰਿਪੋਰਟ, ਐਨ ਖੁੱਲੀ ਢੁੱਲੀ ਪਾਰਕਿੰਗ ਮਿਲ ਗਈ ਆਪਾਂ ਨੂੰ। ਤੇ ਉਹ ਬੱਲੇ ਬੱਲੇ, ਉਹ ਯਾਰ ਜਵਾਕਾਂ ਵਾਲਾ ਤਾਂ ਬੜਾ ਘੈਂਟ ਆ ਨਾ। ਗੱਲ ਐ ਹੁਣ ਉਹਦਾ ਗਾਣਾ ਫਿਰ ਜਵਾਕਾਂ ਵਾਲਾ ਹੀ ਦੇਖਣਾ ਪੈਂਦਾ ਆਪਾਂ ਨੂੰ। ਤੇ
ਜਵਾਕਾਂ ਵਾਲੇ ਹੀ ਪਾਉਂਦੇ ਨੇ, ਜਵਾਕਾਂ ਵਾਲੇ।
ਬਸ ਬਹਿ ਬਹਿ 2 ਮਿੰਟ, ਚੱਲਦੇ ਆ। ਤੇ ਦੇਖੋ, ਲੈ ਦੇਖ ਲਓ, ਇੱਧਰ ਲੰਡਨ ਵਾਲੀ ਬੱਸ ਵੀ ਫਿਰਦੀ ਆ। ਹੋਰ ਦੱਸੋ ਕੀ ਸਵਾਦ ਚਾਹੀਦਾ ਤੁਹਾਨੂੰ? ਤੇ ਮਤਲਬ ਜਿਹਨੇ ਘੁੰਮਣਾ ਫਿਰਨਾ, ਨਜ਼ਾਰੇ ਵਾਲੀ ਚੀਜ਼ ਪੂਰੀ ਆ। ਇਹ ਹੈਗੀ ਆ ਬੱਸ ਜਿਹਦੇ ਵਿੱਚ ਤੁਸੀਂ ਕੀ ਹਿਸਾਬ ਕਿਤਾਬ ਆ, ਅਰਸ਼ ਪੁੱਛੀਂ ਮਾੜਾ ਬਾਈ ਨੂੰ ਕੀ ਹਿਸਾਬ ਕਿਤਾਬ ਬੱਸ ਦਾ, ਵੀ ਟਿਕਟ ਟੁਕਟ ਦਾ ਕੀ ਹਿਸਾਬ ਕਿਤਾਬ। ਲੈ ਵੀ ਮਿੱਤਰੋ, 100 ਰੁਪਏ ਇੱਕ ਬੰਦੇ ਦਾ ਬੱਸ ਦੇ ਵਿੱਚ। ਤੁਹਾਨੂੰ ਬੱਸ ਦਿਖਾਉਣ ਲੱਗੇ ਆ, ਜਿਹੜੀ ਲੰਡਨ ਬੱਸ ਇੱਥੇ ਲਾਈ ਹੋਈ ਆ ਜਲੰਧਰ, ਇਹਨਾਂ ਨਾਮ ਹੁਣ ਮੈਨੂੰ ਪਤਾ ਨਹੀਂ ਹੈਗਾ, ਤੇ ਇੱਥੇ ਲਾਈ ਹੋਈ ਆ, ਉਹ ਬੱਸ ਤੁਹਾਨੂੰ ਦਿਖਾਉਣ ਲੱਗੇ ਆ। ਬਹਿ ਕੇ ਬਣਾ। ਲੈ ਵੀ ਮਿੱਤਰੋ, ਬੱਸ ਦੇ ਵਿੱਚ 100-100 ਰੁਪਏ ਸਾਡਾ ਜ਼ਰੂਰ ਲੱਗ ਗਿਆ, ਪਰ ਜਿਹੜਾ ਅਰਸ਼ ਹੈ, 100-100 ਰੁਪਏ ਲੱਗ ਜ਼ਰੂਰ ਗਿਆ, ਪਰ ਮੁੱਲ ਆਪਣਾ ਪੈ ਗਿਆ, ਮੁੜ ਗਿਆ ਪੂਰਾ। ਲੈ ਵੀ ਮਿੱਤਰੋ, ਮੁੱਲ ਸਾਡਾ ਮੁੜ ਗਿਆ ਤੇ ਆ ਹੁਣ ਅਸੀਂ ਬੱਸ ਦੇ ਵਿੱਚ ਜਾ ਰਹੇ ਹਾਂ। ਦੇਖੋ, ਆ ਬੱਸ ਆ ਭਾਈ ਸਾਡੀ, ਠੀਕ ਆ। ਤੇ ਪੂਰਾ ਪਾਰਕ ਤੇ ਬੱਚੇ ਵੀ ਦੇਖ ਰਹੇ ਨੇ ਵੀ ਉੱਪਰ ਛੋਟੇ ਛੋਟੇ ਬੱਚੇ ਬੈਠੇ ਆ। ਆ ਬੱਚਾ ਬੈਠਾ ਸਾਡਾ, ਦੇਖੋ ਕਿੰਨਾ ਸੋਹਣਾ ਨਜ਼ਾਰਾ। ਸਪਾਈਕਰ, ਮਤਲਬ ਹਰ ਹੈਗਾ ਨਾ ਉਰੇ ਸਾਰਾ ਕੁਝ ਹੀ ਆ ਤਕਰੀਬਨ, ਹੈ ਨਾ। ਇਹਦਾ ਤਾਂ ਬਹੁਤ ਬੜਾ ਬਣਿਆ ਪਿਆ, ਮੈਂ ਕਹਿੰਦਾ ਇੱਥੋਂ ਮੈਂ ਕਿੰਨੀ ਵਾਰੇ ਲੰਘ ਗਿਆ। ਲੈ ਹੁਣ ਤੁਸੀਂ ਗਲਤੀ ਨਾ ਕਰ ਦਿਓ, ਜਦੋਂ ਵੀ ਅੰਮ੍ਰਿਤਸਰ ਜਾਂਦੇ ਹੋ, ਹਰਿਮੰਦਰ ਸਾਹਿਬ ਮੱਥਾ ਟੇਕਣ ਜਾਂਦੇ ਹੋ ਜਾਂ ਕਿਤੇ ਵੀ ਜਾਂਦੇ ਹੋ, ਇੱਥੇ ਰੁਕ ਕੇ ਜ਼ਰੂਰ ਜਾਓ ਜਾਂ ਆਉਂਦੇ ਹੋਏ ਰੁਕ ਜਾਓ, ਜਿਵੇਂ ਵੀ ਤੁਹਾਡੇ ਟਾਈਮ ਆ। ਦੇਖੋ ਸਬਵੇ, ਜੌਕੀ ਵਾਲੇ ਹੋ ਗਏ, ਸਾਰੇ ਨੇ, ਸਾਰੇ ਘੁਮਾਉਂਦੇ ਆ। ਬਾਕੀ ਇੱਕ ਵਾਰ ਬੱਸ ਕਰਕੇ ਜ਼ਰੂਰ ਦੇਖਿਓ ਸਵਾਦ। ਲੈ ਦੇਖੋ ਕਿਆ ਬਾਤ ਆ।
ਉੱਤੇ ਬਣੀ ਹੋਈਆਂ ਸੋਹਣੀਆਂ ਸੋਹਣੀਆਂ ਲੋਕੇਸ਼ਨ ਆ, ਬਹੁਤ ਵਧੀਆ ਗੱਲਬਾਤ ਆ। ਇਹ ਵਲੌਗ ਤਾਂ ਮੈਨੂੰ ਲੱਗਦਾ ਸਕਿਪ ਕਰਨ ਦੀ ਲੋੜ ਨਹੀਂ। ਬਾਕੀ ਤੁਹਾਨੂੰ ਸ਼ੋਰੂਮਾਂ 'ਚ ਵੀ ਲੈ ਕੇ ਜਾਵਾਂਗੇ, ਪੂਰੇ ਸਾਰੇ ਕਿਤੇ ਘੁਮਾਵਾਂਗੇ ਤੁਹਾਨੂੰ। ਨਹੀਂ, ਅਸੀਂ ਬੱਸ ਦੇ ਵਿੱਚ ਬਹਿਣਾ ਨਹੀਂ ਸੀਗਾ, ਪਰ ਬੱਸ ਦੇ ਵਿੱਚ ਬਹਿਣ ਦਾ ਕਾਰਨ ਕੀ ਬਣ ਗਿਆ? ਵਲੌਗ।
ਬਲੌਗ।
ਤੇ ਆਹ ਕਿਸੇ ਦਾ ਮੈਨੂੰ ਪੱਗ ਵਾਲਾ ਮਿਲਿਆ ਸੀ ਬਾਜ, ਤੇ ਬਾਜ ਜੀ ਦਾ ਵੀ ਹੋਇਆ ਵੀਰ ਦਾ, ਉਹ ਆਪਾਂ ਚੱਕ ਲਿਆ।
ਮੈਸੇਜ ਕਰ ਦੇ, ਮੈਸੇਜ।
ਉਹ ਸਾਨੂੰ ਮੈਸੇਜ ਕਰ ਲਿਓ ਭਾਈ, ਠੀਕ ਆ। ਬਹੁਤ ਸੋਹਣਾ ਬਣਿਆ। ਬਾਕੀ ਯਾਰ ਪੈਸੇ ਦਾ ਮੁੱਲ ਮੋੜਦਾ ਬਈ ਆ ਕੇ, ਹਨਾ ਵੀ ਮਤਲਬ ਇਨਵੈਸਟਮੈਂਟ ਜਿਹਨੇ ਵੀ ਕਰੀ ਹੋਈ ਆ, ਸਹੀ ਜਗ੍ਹਾ ਕਰੀ ਹੋਈ ਆ ਤੇ ਅਗਲੇ ਨੇ ਕੁਆਲਿਟੀ ਦਿੱਤੀ ਹੋਈ ਆ। ਆ ਜੰਪ ਵਾਲਾ ਲੱਗਿਆ ਹੋਇਆ ਬੱਚਿਆਂ ਦੇ, ਆ ਗੇਮਾਂ ਲੱਗੀਆਂ ਸਾਰੀਆਂ, ਕਾਫੀ ਵਾਲਾ, ਟੇਸਟੀ, ਦੂਜੀਆਂ ਗੇਮਾਂ ਹੋ ਗਈਆਂ, ਠੀਕ ਆ। ਤੇ ਇਹਦਾ ਨਾਮ ਸੀਗਾ ਵੁੱਡ, ਪਤਾ ਨਹੀਂ ਯਾਰ, ਖੜ ਜਾ, ਇਹਦਾ ਈਸਟਵੁੱਡ ਹੈ ਨਾ ਵਿਲੇਜ, ਇਹਦਾ ਨਾਮ ਹੈਗਾ Eastwood
ਇਹਦਾ ਨਾਮ ਤਾਂ ਈਸਟ ਵੁੱਡ। ਹਾਂ, ਈਸਟ ਵੁੱਡ ਕੁਛ ਐਂ ਕੁਛ ਹੈਗਾ। wood wood.
Village East. ਬਹੁਤ ਸੋਹਣਾ ਬਣਿਆ। ਦੇਖੋ ਆ ਗਈਆਂ ਦੁਕਾਨਾਂ, ਆ ਗਈਆਂ ਹੁਣ ਨਵੀਆਂ। ਸਪਾਰਕ ਵਾਲੇ ਆ ਗਏ, ਮੋਚੀ, ਸਾਰੇ ਨਾਂ ਹੀ ਬਹੁਤ ਖਤਰਨਾਕ ਨੇ। ਉੱਪਰ, ਅੱਛਾ ਉੱਪਰ ਵੀ ਆ ਬਾਈ, ਫਸਟ ਫਲੋਰ ਵੀ ਹੈਗਾ, ਸੈਕੰਡ ਫਲੋਰ ਵੀ ਹੈਗਾ।
ਆ ਦੂਸਰੀ ਸਾਈਡ ਆਪਾਂ ਦੂਸਰੀ ਸਾਈਡ ਆ ਗਈ।
ਮਿਸਟਰ DIV ਮੋਚੀ, ਮੋਚੀ ਕੰਪਨੀ ਆ ਗਈ ਬਾਈ।
ਮੋਚੀ ਵਾਲੇ
ਹੁਣ ਦੇਖੋ ਤੁਸੀਂ ਮੋਚੀ ਲੈਣੀ ਹੈ ਕਿ ਸੋਚੀ ਲੈਣੀ ਹੈ ਕਿ ਗੋਚੀ ਲੈਣੀ ਆ?
ਮੋਚੀ ਲੰਘ ਜੂ। ਚੱਲ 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 ਜਾਣ ਜਾਣ ਦੇ, ਇੱਧਰ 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 ਇੱਧਰ, ਜਾਣ ਦੇ ਜਾਣ ਦੇ ਵੀਰੇ, ਜਾਣ ਦੇ, ਚੱਲ ਚੱਲ ਚੱਲ।
ਚੱਲ ਚੱਲ ਸਾਈਡ ਤੇ ਕਰ ਲੈ, ਸਾਈਡ ਤੇ ਕਰ ਲੈ। ਦੇਖੋ ਕਿੱਡੇ ਤਗੜੇ ਬ੍ਰਾਂਡ ਸਾਰੇ, ਮੈਨੂੰ ਲੱਗਦਾ ਟੋਟਲੀ ਬ੍ਰਾਂਡ ਉਰੇ ਹੈਗੇ ਆ। ਤੇ ਭੀੜ ਵੀ ਹੁੰਦੀ ਆ ਬਾਈ, ਜੇ ਬੰਦਾ ਉਰੇ ਸ਼ੋਰੂਮ ਲੈਂਦਾ ਨਾ ਕਿਰਾਏ ਤੇ ਤਾਂ ਭੀੜ ਵੀ ਹੁੰਦੀ ਆ।
ਹਾਂ,
ਇਹੋ ਜਿਹੀ ਜਗ੍ਹਾ ਤੇ ਯਾਰ ਆਪਾਂ ਗੇਮ ਵਾਲਾ ਖੋਲੀਏ ਹਨਾ ਯਾਰ, ਸਵਾਦ ਆ ਜੂਗਾ ਉਰੇ।
ਹੋਰ ਹੋਰ
ਕਿਉਂਕਿ ਦੇਖ ਤਾਂ ਸਹੀ ਯਾਰ, ਕਸਟਮਰ ਹੀ ਬਹੁਤ ਆ, ਲੋਕ ਕਿੰਨਾ ਆ ਰਿਹਾ ਉੱਪਰ।
ਕਸਟਮ।
ਦੇਖੋ ਉਹਦੇ ਬਾਬਾ
ਬਾਬਾਸ ਹੈਪੀ ਹਾਊਸ ਸਹੀ ਆ।
ਹਨਾ, ਮੈਂ ਮਤਲਬ ਕਿੰਨੇ ਯਾਰ, ਹਰ ਨਾਲੇ ਭੀੜ ਵੀ ਹਰ ਜਗ੍ਹਾ ਤੇ ਆ, ਇਹ ਨਹੀਂ ਹੈਗੀ ਗੱਲਬਾਤ ਵੀ ਹਰ ਜਗ੍ਹਾ ਤੇ ਭੀੜ ਆ ਨਾ, ਪੂਰੀ ਪੂਰੀ ਗੱਲਬਾਤ ਬਣਾਈ ਵੀ ਆ ਨਾ।
ਆ ਬਹੁਤ ਵਧੀਆ ਬਣਾਇਆ ਹੋਇਆ ਜੀ।
ਬਾਕੀ ਬੱਸ ਦੇ ਵਿੱਚ ਪੈਸੇ ਜ਼ਰੂਰ ਲੱਗੇ, ਪਰ ਆਏ ਆ ਵੀ ਆਪਾਂ ਬੈਠ ਕੇ ਆਰਾਮ ਨਾਲ ਘੁੰਮ ਵੀ ਲਏ ਤੇ ਆਪਾਂ ਆਪਣੇ ਵੀਡੀਓ ਵੀ ਬਣਾ ਲਈ ਮਾਲ ਮੂਲ ਦੇ ਵਿੱਚ। ਤੇ ਸਾਹਮਣੇ ਛੋਟੀਆਂ ਛੋਟੀਆਂ ਆਪਣੇ ਸਟਾਲਾਂ ਲੱਗੀਆਂ ਨੇ, ਜਿੱਥੇ ਤੁਸੀਂ ਆਈਸਕ੍ਰੀਮ ਖਾ ਸਕਦੇ ਹੋ, ਕੌਫੀ ਪੀ ਸਕਦੇ ਹੋ, ਮੋਮੋਜ਼ ਖਾ ਸਕਦੇ ਹੋ, ਪਾਸਤਾ ਖਾ ਸਕਦੇ ਹੋ, ਜਿਹੜੀਆਂ ਚੀਜ਼ਾਂ ਤੁਹਾਡੀ ਸਿਹਤ ਲਈ ਖਰਾਬ ਨੇ, ਪਰ ਤੁਸੀਂ ਸਾਡੇ ਹਿਸਾਬ ਨਾਲ ਕਦੇ ਕਦੇ ਖਾ ਲਓ, ਕੋਈ ਚੱਕਰ ਵਾਲੀ ਗੱਲ ਨਹੀਂ, ਕਦੇ ਕਦੇ ਖਾ ਲਓ, ਕੋਈ ਸੀਨ ਵਾਲੀ ਗੱਲ ਨਹੀਂ ਹੈਗੀ।
ਮੋਮੋਜ਼ ਖਾ ਸਕਦੇ, ਨਿਊਡਲਸ।
ਤੇ ਬਹੁਤ ਸੋਹਣਾ ਲੰਡਨ ਬੱਸ ਦੇ ਵਿੱਚ ਜਾ ਕੇ ਲੱਗਿਆ ਤੇ ਪੂਰੀ ਗੇੜੀ ਸ਼ੇੜੀ ਲਾ ਕੇ ਆਏ ਹਾਂ ਅਸੀਂ।
ਉੱਥੇ ਵਾਲੀ ਫੀਲਿੰਗ ਆਈ ਅੱਜ ਮੈਨੂੰ।
ਯੂਕੇ ਜਿਹੜੀ ਬੱਸ ਦੀ ਐਂਟਰੀ ਹੈ ਨਾ ਪ੍ਰਧਾਨ, ਉਹ ਪੂਰੀ ਗਾੜੀ ਆ। ਹੁਣ ਦੇਖੋ, ਹੁਣ ਥੱਲੇ ਜਾਣ ਲੱਗੇ ਆਪਾਂ, ਜਾਣਾ ਔਖਾ ਹੀ ਪੈਂਦਾ ਕਿਉਂਕਿ ਇਹ ਓਕੇ ਭਾਜੀ।
thank you ਵੀਰੇ।
ਚਲੋ ਹੁਣ ਆਪਾਂ ਚੱਲਦੇ ਆ ਖਾਣ ਪੀਣ ਕੁਛ, ਹਨਾ?
ਹਾਂ ਠੀਕ ਹੈ।
ਆਪਣਾ ਯਾਰ ਬੜੀ ਕਿਤੇ ਬਾਜ ਗਿਰਿਆ ਪੈ ਜੀ ਇੱਥੇ ਪੱਗ ਬੰਨ।
ਨਹੀਂ ਨਹੀਂ ਵੀਰੇ।
ਤੇ KFC ਦੀ ਐਂਟਰੀ ਤੇ KFC ਖਾਣਾ ਕੀ ਖਾਣਾ?
KFC ਦੇਖ ਲੈਂਦੇ ਜੀ, ਦੇਖ ਲੈਂਦੇ।
ਉਧਰ ਜਾ ਕੇ ਨਵਾਂ ਟਰਾਈ ਕਰ ਲੈਂਦੇ ਹਨਾ। ਆਏਗਾ ਹਲਕਾ ਜਿਹਾ ਖਾ ਲੈਣੇ ਕੁਛ, ਕਾਫੀ ਪੀ ਲੈਣੇ ਆ, ਕੋਲਡ ਕਾਫੀ ਪੀ ਲੈਣੇ।
ਹਲਕਾ ਜਿਹਾ ਖਾਣਾ।
ਲੈ ਵੀ ਮਿੱਤਰੋ, ਅਸੀਂ ਰੁਕੇ ਆ ਥੋੜਾ ਟਾਈਮ ਲਈ, ਮੈਂ ਕਿਹਾ ਕੁਝ ਖਾ ਪੀ ਲਈਏ। ਵੈਸੇ ਪਹਿਲਾਂ ਅਸੀਂ ਚਿਕਨ ਰਾਈਸ ਖਾਣ ਲੱਗੇ ਸੀਗੇ, ਹੁਣ ਅਸੀਂ ਆ ਚਿਕਨ ਰੋਲ ਜੇ ਕਰਾ ਲਏ ਆਪਣੇ, ਕੀ ਕਹਿੰਦੇ ਹੁੰਦੇ ਨੇ, ਰੋਲ ਹੀ ਹੈ ਨਾ, ਰੋਲ ਕਰਾਏ ਨੇ।
ਹਾਂਜੀ।
ਮੈਂ ਕਿਹਾ ਚੱਲ ਕੋਈ ਨਵੀਂ ਚੀਜ਼ ਟਰਾਈ ਕਰਕੇ ਦੇਖੀਏ। ਤੇ KFC ਵੀ ਬਣੀ ਹੋਈ ਅੰਦਰ, ਖਾ ਪੀ ਕੇ ਫਿਰ ਤੁਹਾਨੂੰ ਅੱਗੇ ਘੁਮਾਉਣੇ ਫਿਰਾਉਣੇ ਆ। ਤੇ ਆ ਖਾਤਾ ਪੀਤਾ ਲਿਆ ਤੇ ਹੁਣ ਘੁਮਾਉਣੇ ਆ ਤੁਹਾਨੂੰ ਮਾਲ ਦੇ ਵਿੱਚ। ਮਾਲ ਹੀ ਨਿਕਲੀ ਜਾਂਦਾ ਯਾਰ ਦਿਮਾਗ 'ਚ।
Eastwood memories, Eastwood memories, ਪਤਾ ਨਹੀਂ ਕੀ ਹੈ ਜੀ, ਇਹੋ ਜਿਹਾ ਕੁਛ ਜੀ।
ਕਿਹੜਾ? ਚੱਲ ਜਿਹੜਾ ਵੀ ਆ। ਤੇ ਚੈੱਕ ਐਂ ਕਰਨਾ ਵੀ ਦੇਖਦੇ ਆਪਾਂ ਕਿਤੇ ਆਫਰ ਵਗੈਰਾ ਤਾਂ ਨਹੀਂ ਲੱਗੀ ਹੋਈ ਬੂਟਾਂ ਦੀ ਜਾਂ ਕੱਪੜਿਆਂ ਦੀ। ਕਈ ਵਾਰੀ ਪਿਊਮਾ ਵਾਲਿਆਂ ਦੇ 4-4 5-500 ਦੀ 600 ਦੀ ਟੀ-ਸ਼ਰਟ ਮਿਲ ਜਾਂਦੀ ਅਰਸ਼।
ਟੀ ਸ਼ਰਟ ਮਿਲ ਜਾਂਦੀ ਆ।
ਉਹ ਜਿਹੜੀਆਂ ਮੈਂ ਲਿਆਂਦੀਆਂ ਸੀਗੀਆਂ ਸਾਨੂੰ ਤਿੰਨ ਦਾ ਕੀ ਰੇਟ ਸੀਗਾ ਬਾਈ, ਹੁਣ ਤੱਕ ਕਸਾਈਆਂ ਪਈਆਂ ਨੇ ਆਪਾਂ, ਵਧੀਆ ਮਤਲਬ ਚੱਲ ਰਹੀਆਂ ਨੇ ਮੇਰੇ ਕੋਲੋਂ।
ਅੱਲਾ
ਝੂਲਾ ਪਾਇਆ ਹੋਇਆ ਲੈ ਕੇ ਦਿਖਾ ਮੜਿਆ। ਹੈਂ। ਕਹਿੰਦਾ ਉਹ ਕਿੱਥੇ ਪਿੰਡ ਮੁੜਦੇ ਜਿਨ੍ਹਾਂ ਦੇ ਤੂੰ ਪਿੰਡ ਪੁੱਛਦੀ,
ਹਾਂ ਬਸ ਬਸ।
ਹੁਣ ਨਹੀਂ ਪਿੰਡ ਮੁੜਦੇ ਅਰਸ਼ ਹੋਣੀ। ਆ ਜਾ।
ਉਹ ਲਿਖਿਆ
ਲੈ ਵੀ ਅਰਸ਼, ਅਸੀਂ ਪਿਊਮਾ ਵਾਲਿਆਂ ਦੇ ਚੱਲਦੇ ਆ। ਇੱਥੇ ਅਸੀਂ ਗਏ ਸੀਗੇ ਇਹਨਾਂ ਦੇ ਐਡੀਡਾਸ ਵਾਲਿਆਂ ਦੇ, ਤੇ ਉਹ ਸਾਈਜ਼ ਨਹੀਂ ਬਣੀ ਗੱਲਬਾਤ, ਪਰ ਰੇਟ ਬਹੁਤ ਵਧੀਆ ਸੀ, 50% ਡਿਸਕਾਊਂਟ, 60% ਡਿਸਕਾਊਂਟ। ਤੇ ਆਹ ਬੂਟੇ ਆਪਣੇ ਕੋਲ ਵੀ ਨੇ ਹਨਾ, ਕਟਿੰਗ ਕਰਾਈ ਅਰਸ਼ ਇਹਨਾਂ ਦੀ ਆਪਾਂ ਹਨਾ, ਤੇ ਗਿੱਲੇ ਕਰੇ ਪਏ ਨੇ, ਪਾਣੀ ਪੂਣੀ ਪੂਰਾ ਲੱਗਿਆ ਹੋਇਆ ਇਹਨਾਂ ਨੂੰ।
ਬੂਟਾ
ਤੇ ਹੁਣ ਅਸੀਂ ਜਾਣ ਲੱਗੇ ਹਾਂ।
ਉਹ ਵੀ ਆ ਮੇਰੀ, ਉਹ ਬੂਟਾ ਵੀ ਆਪਣਾ।
ਹਾਂ ਉਹ ਵੀ ਹੈਗਾ, ਹਾਂ ਸਹੀ ਗੱਲ ਹੈ ਨਾ, ਕਿੰਨੇ ਸੋਹਣੇ ਹੋਏ ਪਏ ਹਨਾ, ਪੂਰੀ ਗੱਲਬਾਤ ਬਣਾਈ ਹੋਈ ਆ। ਲਓ ਵੀ ਬਹੁਤ ਸੋਹਣੀ ਲੋਕੇਸ਼ਨ ਆ, ਬਹੁਤ ਸੋਹਣੀ ਗੱਲਬਾਤ ਬਣਾਈ ਹੋਈ ਹੈ।
ਅੱਗੇ ਆ ਬੂਟਾ ਵੀ ਆ ਵੀ।
ਹਾਂ ਇਹ ਆਪਾਂ ਉੱਥੇ ਵਿਚਾਲੇ ਲਾਇਆ ਹੋਇਆ ਨਾ। ਟੌਮੀ ਵਾਲੇ ਆ ਗਏ, ਟੌਮੀ। ਪਹਿਲਾਂ ਉਹਨੇ ਪਿੰਡਾਂ 'ਚ ਨਾਮ ਕਿੰਨਾ ਹੁੰਦਾ ਸੀ ਨਾ ਕੁੱਤਾ ਟੌਮੀ।
ਟੌਮੀ।
ਇਹ ਸੈਕਿੰਡ ਫਲੋਰ ਤੇ ਆ ਗਏ ਹੁਣ ਆਪਾਂ, ਉਹ ਆ ਗਿਆ ਫਸਟ ਫਲੋਰ, ਇਹ ਆ ਗਿਆ ਸੈਕਿੰਡ ਫਲੋਰ। ਬਹੁਤ ਸੋਹਣੀ ਲੋਕੇਸ਼ਨ ਆ, ਸਿਰਾ ਗੱਲਬਾਤ, ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਹੁਣ ਐਡੀਡਾਸ ਵਾਲਿਆਂ ਨੇ ਸੈਕਿੰਡ ਫਲੋਰ ਦੇ ਵਿੱਚ ਸ਼ੂਜ਼ ਵਾਲਾ ਕਰਿਆ ਹੋਇਆ, ਫਸਟ ਫਲੋਰ ਦੇ ਵਿੱਚ ਕੱਪੜਿਆਂ ਵਾਲਾ ਕਰਿਆ ਹੋਇਆ। ਤੇ ਇੱਥੇ ਪਹੁੰਚ ਗਏ ਹੁਣ ਆਪਾਂ, ਦੇਖਦੇ ਆ। ਲੈ ਵੀ ਅਰਸ਼ ਤੇ ਮੈਂ ਜਰਾਬਾਂ ਤੇ ਦੋ ਦੋ ਟੀ-ਸ਼ਰਟਾਂ, ਇੱਕ ਜਿਵੇਂ ਲੈਗ ਲਾਉਣੇ ਵਾਲੀ ਟਾਈਟੀ ਹੁੰਦੀ ਆ, ਇੱਕ ਦੋ ਲੈ ਲਈ, ਟੈਟੀਆਂ, ਟੈਟੀਆਂ ਨਹੀਂ, ਮਤਲਬ ਜਿਵੇਂ ਸ਼ਾਰਟਸ ਹੁੰਦੇ ਆ ਹਨਾ ਜਿਮ ਲਾਉਣ ਲਈ। ਇਹਨੂੰ ਮੈਂ ਕਿਹਾ, ਇਹ ਕਹਿੰਦਾ ਬੈਨੀਵਾਲ ਵੀਰੇ ਯਾਰ 900 ਰੁਪਏ ਦੀ ਪੈ ਰਹੀ ਆ।
ਮਿੱਟੀ ਹੁੰਦਾ, ਮਿੱਟੀ ਲਿਆਂਦਾ।
ਮੈਂ ਕਿਹਾ ਵੀਰੇ 900 ਨਾ ਦੇਖ, 400-500 ਦੀ ਤਾਂ ਵੈਸੇ ਆਪਾਂ ਨਿੱਕਰ ਲੈਂਦੇ ਆ ਬਾਈ, 300-400 ਦੀ ਟੈਟੀ ਆ ਜਾਂਦੀ ਆ। ਉਹ ਕੰਫਰਟੇਬਲ ਦੇਖੀ, ਇੱਕੋ ਹੀ ਦੇਖ ਕਿੱਥੇ ਤਾਂ ਮੰਨ ਲਾ ਹੁਣ ਆਪਾਂ ਨੂੰ ਅਲੱਗ-ਅਲੱਗ ਸ਼ਾਰਟਸ ਲਈ ਅਲੱਗ-ਅਲੱਗ ਉਹ ਲੈਣੀ ਪੈਂਦੀ ਚੀਜ਼ ਹਨਾ, ਕਿੱਥੇ ਫਿਰ ਤੈਨੂੰ ਉਹ ਅੱਡ ਟਾਈਟ ਕਰਕੇ ਰੱਖਦੀ ਆ ਲੱਕ ਨੂੰ ਜਦੋਂ ਲੈਗ ਲਾਉਂਦੇ ਆ। ਤੇ ਦੋਨੇ ਕੰਫਰਟੇਬਲ ਦੇਖੀ, ਠੀਕ ਆ। ਜਿਹੜੀ ਟੀ-ਸ਼ਰਟ ਆ ਉਹ 700 ਰੁਪਏ ਦੀ ਮੈਨੂੰ ਲੱਗਦਾ ਪਈ ਆ ਕਾਲਰ ਵਾਲੀ। ਤੇ ਸਭ ਤੋਂ ਬੜੀ ਗੱਲ ਅੱਗੇ ਆ, ਸਭ ਤੋਂ ਬੜੀ ਗੱਲ ਆ, ਜਿੰਨੀ ਮਰਜ਼ੀ ਧੋ ਮਾਰ ਲਈ, ਇੱਕ ਤੇ ਉਹ ਚਟਿਕਣੀ ਜੀ ਨਾ ਲਾਓ, ਦੂਜੇ ਨੰਬਰ ਤੇ ਇਹਨਾਂ ਨੂੰ ਮਤਲਬ ਉਹੀ ਸੇਕ ਨਾ ਮਾਰੋ। ਜਿਵੇਂ ਟੀ-ਸ਼ਰਟ ਆ 2-2 3-3 ਸਾਲ ਅਰਸ਼ ਖਰਾਬ ਹੀ ਨਹੀਂ ਹੁੰਦੀ ਕਿਤੇ ਵੀ ਹਨਾ। ਤੇ ਬਾਕੀ ਚਲੋ ਵਧੀਆ ਰਿਹਾ। ਤੇ ਹੁਣ ਅਸੀਂ ਜਾਣ ਲੱਗੇ ਆ ਵਾਪਸ ਭਾਈ। ਤੁਹਾਡੀ ਗੇੜੀ ਸ਼ੇੜੀ ਲਵਾਤੀ, ਵਾਸ਼ਰੂਮ ਜਾਣਾ, ਵਾਸ਼ਰੂਮ ਚੱਲਦੇ, ਥੱਲੇ ਚੱਲਦੇ ਆ। ਗੇੜੀ ਸ਼ੇੜੀ ਲਵਾਤੀ ਤੁਹਾਡੀ, ਸਾਰੇ ਕਿਤੇ ਘੁਮਾਤਾ ਫਰਾਤਾ। ਤੇ ਬਹੁਤ ਵਧੀਆ ਪਿਊਮਾ ਦੇ ਜਿਵੇਂ ਤਿੰਨ ਟੀ-ਸ਼ਰਟਾਂ ਲੈਣੇ ਹੋ, ਸੇਲ ਲੱਗੀ ਹੋਈ ਆ। ਬਾਕੀ ਕੀ ਕਹਿੰਦੇ ਜਰਾਬਾਂ ਜਰੂਬਾਂ ਵੀ ਆਪਾਂ ਲੈ ਲਈਆਂ, ਸਾਰਾ ਕੁਝ ਲੈ ਲਿਆ, ਓਕੇ ਰਿਪੋਰਟ। ਇੱਥੇ ਤੁਸੀਂ ਭਾਈ ਆਪਣੀਆਂ ਗੇਮਾਂ ਸ਼ੇਮਾਂ ਵੀ ਖੇਡ ਸਕਦੇ ਹੋ, ਅਲੱਗ-ਅਲੱਗ ਰੂਲ ਨੇ ਉਰੇ ਦੇ। ਤੇ ਇੱਕ ਤਾਂ ਇਹਦੇ ਵਿੱਚ ਜਿਵੇਂ ਆ ਪਾਉਣੀ ਹੁੰਦੀ, ਇੱਕ ਤਾਂ ਉਹ ਗੇਮ ਹੋ ਗਈ। ਤੇ ਇਹਦਾ ਆਹ ਕਿਹੜੀ ਗੇਮ ਆ?
आईडी का 100 रुपये आपने कर लिया, कोई बात नहीं, लेकिन बोल दो भाई।
ਆਹ ਕਿਹੜੀ ਗੇਮ ਆ?
इसको स्पिन करना है, जो भी टैडी आएगा वो मिलेगा, कुछ नहीं मिलेगा, खाली है।
ਜੇ ਨਾ ਆਇਆ ਤਾਂ ਉਹ ਕਿੰਨੇ ਦਾ ਹੈ?
200 का एक है, 500 के तीन है।
500 ਕੇ ਤਿੰਨ ਹੈ। ਜਿਵੇਂ ਮਤਲਬ ਇਹਦੇ ਵਿੱਚ ਨਹੀਂ ਮਿਲਣਾ ਜਿਹੜਾ ਪੀਲੇ ਵਾਲਾ।
नहीं नहीं, बेटर लक नेक्स्ट टाइम पे नहीं मिलेगा इसमें, नहीं तो कोई
ਠੀਕ ਆ, ਜੇ ਆਪਾਂ ਇਹਨੂੰ ਮਤਲਬ ਘੁਮਾਤਾ। ਦੇਖ ਇਹ ਗੇਮ ਦਾ ਕੀ ਹਿਸਾਬ ਕਿਤਾਬ ਬਣਿਆ, ਦੱਸੀ ਮਾੜਾ ਕੇ।
इसको स्पिन करना है, जो भी टैडी आएगा वो मिलेगा।
ਇਹਨੂੰ ਘੁਮਾਉਣਾ, ਪੰਜਾਬੀ ਚ ਦੱਸ ਦਿੰਦਾ ਹਨਾ, ਮਤਲਬ ਇਹਨੂੰ ਘੁਮਾਉਣਾ, ਤੁਸੀਂ ਘੁਮਾਏ ਤੇ ਜਿਹੜੇ ਆ ਟੈਡੀ ਬੀਅਰ ਦੇ ਨਾਮ ਲਿਖੇ ਹੋਏ ਨੇ, ਜੇ ਮਤਲਬ ਉਹ ਆ ਗਏ ਤਾਂ ਟੈਡੀ ਬੀਅਰ ਮਿਲੂਗਾ।
हाँ जी, तो मिलेगा। हाँ, बेटर लक नेक्स्ट टाइम आया तो फिर कुछ नहीं मिलेगा, खाली है।
ਜੇ ਆਹ ਜਿੱਥੇ ਆ ਪੀਲਾ ਵਾਲਾ, ਠੀਕ ਆ। ਤੇ ਇਹ ਕਿੰਨੇ ਮਤਲਬ 500 ਦੇ 200 ਦਾ ਇੱਕ ਆ, ਠੀਕ ਆ।
तीन है, 200 का एक।
ਤੇ ਉਹ ਕੀ ਆ ਸਾਹਮਣੇ ਉਹ ਨਹੀਂ, ਠੀਕ ਆ।
वो वाला नहीं चल रहा है, स्पिन ही चल रहा है सिर्फ।
ਮਤਲਬ ਆਹ ਦੋ ਗੇਮਾਂ ਚੱਲ ਰਹੀਆਂ ਨੇ, ਉਹ ਅਲੱਗ ਹਿਸਾਬ ਕਿਤਾਬ ਆ ਹਨਾ, ਠੀਕ ਆ।
उसमें नंबर सेलेक्ट करना है सर।
ਤੇ ਆਹ ਗੇਮ ਕਿੰਨੇ ਦੀ ਆ?
स्पिन ही चल रही है बस अभी।
ਠੀਕ ਆ, ਆਹ ਕਿੰਨੇ ਦੀ ਗੇਮ?
100।
ਦਿਖਾਈ ਉਹਨੇ ਬਾਲ, ਮਤਲਬ ਐ ਕਿੱਥੋਂ ਇੱਥੋਂ ਮਾਰਨੀ ਆ, ਐਂ ਕਰਕੇ ਸਿੱਟਣੀ ਆ, ਠੀਕ ਆ। ਇੱਥੇ ਰੱਖੀ ਹੋਈ ਆ, 100 ਰੁਪਏ ਦੀ ਆ, ਤੇ ਇੱਥੋਂ ਐਂ ਕਰਕੇ ਸਿੱਟਣੀ ਆ। ਦੇਖੀਏ ਟਰਾਈ ਕਰਕੇ ਹੈ ਗੱਲ। ਤੇ ਸਭ ਤੋਂ ਵੱਡੀ ਗੱਲ ਆ ਵੀ ਜਿਵੇਂ ਟ੍ਰੇਨ ਆ ਨਾ, ਟ੍ਰੇਨ ਬੱਚਿਆਂ ਦੀ ਗੇਮ ਵਾਲੀ ਟ੍ਰੇਨ ਵੀ ਇੱਥੇ ਹੈਗੀ ਆ। ਤੇ ਅੱਜ ਆਪਾਂ ਪਹਿਲੀ ਵਾਰ ਰਿਕਾਰਡ ਤੋੜਤਾ ਅਰਸ਼ ਬਲੌਗ ਵਾਲਾ, ਜਗ੍ਹਾ ਤੇ ਫੁੱਲ ਬਲੌਗ ਬਣਾਇਆ।
ਹਾਂਜੀ ਹਾਂ, ਟੱਚ ਵੁੱਡ ਨਜ਼ਰ ਨਾ ਲੱਗੇ।
ਟੱਚ ਵੁੱਡ, ਟੱਚ ਵੁੱਡ, ਨਜ਼ਰ ਨਾ ਲੱਗ ਜੇ। ਹੈ
ਸੌ ਸੌ ਮੇਰੀ ਸਰਕਾਰ।
ਕਿਆ ਬਾਤ, ਸੋਹਣਾ, ਵਧੀਆ, ਘੈਂਟ ਗੱਲਬਾਤ।
ਬਹੁਤ ਵਧੀਆ ਬਣਾਇਆ ਹੋਇਆ ਵੀ ਮੈਂ ਬਹੁਤ।
ਕਟਿੰਗਾਂ ਦੇਖੀ ਚੱਲ। ਅਰਸ਼ ਨੂੰ ਵੀ ਬੂਟਿਆਂ ਦਾ ਸ਼ੌਂਕ ਪੂਰਾ ਉਸਤਾਦ ਨੂੰ।
ਆਹ ਦੇਖੋ ਜੀ, ਆਹ ਦੇਖੋ,
ਕਿੰਨਾ ਸੋਹਣਾ ਨਾ, ਇਹ ਕਿੰਨਾ ਸੋਹਣਾ ਬਣਾਇਆ, ਘੈਂਟ ਆ।
ਆਹ ਉੱਪਰ ਵੀ ਦੇਖ ਰਹੇ ਹੋ।
ਟ੍ਰੇਨ ਦੀ ਪਟੜੀ ਇੱਥੇ ਤੁਸੀਂ ਪਤਾ ਕਰ ਸਕਦੇ ਹੋ ਕਿਹੜੇ ਕਿਹੜੇ ਭਾਈ ਸ਼ੋਰੂਮ ਨੇ ਅੰਦਰ, ਇੱਥੇ ਸਾਰੇ ਹੀ ਲਿਖੇ ਹੋਏ ਨੇ ਇਹਨਾਂ ਨੇ ਟੋਟਲੀ ਪੂਰੇ, KFC ਤੋਂ ਲੈ ਕੇ A ਤੋਂ ਲੈ ਕੇ Z ਤੱਕ, ਵੀ ਤੁਸੀਂ ਇੱਥੇ ਕੀ ਕੀ ਖਾ ਪੀ ਸਕਦੇ ਹੋ, ਕਿਹੜੇ ਕੱਪੜੇ ਵਾਲੇ ਨੇ। ਬਾਕੀ ਅਸੀਂ ਵਾਪਸੀ ਕਰਨ ਲੱਗੇ ਆ। ਤੇ ਅਰਸ਼, ਠੀਕ ਰਿਹਾ? ਵਧੀਆ ਲੱਗਿਆ ਨਾ?
ਫੁੱਲ ਵਧੀਆ ਜੀ ਐਨ।
Okay report.
Okay ਰਿਪੋਰਟਾਂ ਜੀ।
ਚਲੋ ਮਿਲਦੇ ਆ ਤੁਹਾਨੂੰ ਹੁਣ ਅਗਲੇ ਬਲੌਗ ਦੇ ਵਿੱਚ। ਹੁਣ ਅੱਗੇ ਸ਼ਾਇਦ ਅਸੀਂ ਸ਼ੂਟ ਕਰੀਏ ਤੇ ਹੁਣ ਚੱਲੀਏ ਘਰ ਨੂੰ ਭਾਈ।